ਅੱਜ ਨਸ਼ਿਆਂ ਵਿਰੁੱਧ ਜਾਗਰੂਕਤਾ ਸਮਾਗਮ ਕਰਾਇਆ ਗਿਆ। ਇਸ ਮੌਕੇ ਦੇ ਉੱਤੇ Mohali Police ਦੇ ਵੱਡੇ ਅਧਿਕਾਰੀ ਪਹੁੰਚੇ, ਜਿਵੇਂ ਕਿ A D G P Ropar range Jaskaran Singh, S S P Mohali doctor Sandeep Garg ਤੇ ਸਾਰਾ Mohali Police ਦਾ ਸਟਾਫ ਮੌਜੂਦ ਸੀ ਤੇ ਨਾਲ ਨਾਲ ਹੀ ਮਸ਼ਹੂਰ ਅਦਾਕਾਰ ਗੁਰਨਾਮ ਭੁੱਲਰ, ਗਾਇਕ ਸੁਨੰਦਾ ਸ਼ਰਮਾ, ਐਕਟਰ ਕਰਤਾਰ ਚੀਮਾ, ਗਾਇਕ ਕੰਵਰ ਗਰੇਵਾਲ ਵੀ ਖਾਸ ਤੌਰ ਤੇ ਮੌਜੂਦ ਰਹੇ। ਇਸ ਮੌਕੇ Mohali Police ਵੱਲੋਂ ਬੱਚਿਆਂ ਨੂੰ ਸੱਦਾ ਦਿੱਤਾ ਗਿਆ ਸੀ, ਜਿੱਥੇ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਗਿਆ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਮੌਕੇ ਦੇ ਉੱਤੇ ਸਹੁੰ ਵੀ ਚੁਕਵਾਈ ਗਈ। ਤੇ ਨਾਲ ਨਾਲ ਇਸ ਮੌਕੇ ਦੇ ਉੱਤੇ ਐਮਐਲਏ ਡੇਰਾਬੱਸੀ ਕੁਲਜੀਤ ਰੰਧਾਵਾ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੀ ਚੇਅਰਪਰਸਨ ਪ੍ਰਭਜੋਤ ਕੌਰ ਵੀ ਖਾਸ ਤੌਰ ਤੇ ਮੌਜੂਦ ਰਹੀ।
ਬੇਸਿਕਲੀ ਇਹ ਸਮਝ ਲਓ ਇੱਕ ਪ੍ਰਣ ਲੈ ਕੇ ਚੱਲੇ ਆ ਔਰ ਮੇਰੇ ਖਿਆਲ ਆਪਾਂ ਜਦੋਂ ਇੰਨੇ ਬੰਦੇ ਪ੍ਰਣ ਕਰਾਂਗੇ, ਇਹਦੀ ਚੇਨ ਪ੍ਰੋਸੈਸ ਵੀ ਸ਼ੁਰੂ ਹੋਏਗੀ। ਮੈਂ ਬੋਲਦਾ, ਪਿੱਛੇ ਪਿੱਛੇ ਤੁਸੀਂ ਦੁਹਰਾਇਓ। ਮੈਂ ਸਹੁੰ ਚੁੱਕਦਾ ਹਾਂ
ਮੈਂ ਸਹੁੰ ਚੁੱਕਦਾ ਹਾਂ
ਕਿ ਮੈਂ ਆਪਣੇ ਪਰਿਵਾਰ,
ਕਿ ਮੈਂ ਕਿ ਮੈਂ ਆਪਣੇ ਪਰਿਵਾਰ,
ਸਮਾਜ ਅਤੇ ਪੰਜਾਬ ਸੂਬੇ ਦੀ ਬਿਹਤਰੀ ਲਈ
ਪੰਜਾਬ ਸੂਬੇ ਦੀ ਬਿਹਤਰੀ ਲਈ
ਵਚਨਬੱਧ ਰਹਾਂਗਾ।
ਵਚਨਬੱਧ ਰਹਾਂਗਾ,
ਨਾ ਹੀ ਮੈਂ ਨਸ਼ਾ ਕਰਾਂਗਾ, ਨਾ ਹੀ ਮੈਂ ਆਪਣੇ ਪਰਿਵਾਰ ਦੇ ਕਿਸੇ
ਕਰਾਂਗਾ। ਨਾ ਹੀ ਮੈਂ ਆਪਣੇ ਪਰਿਵਾਰ ਦੇ ਕਿਸੇ
ਮੈਂਬਰ ਤੇ ਆਪਣੇ ਕਿਸੇ ਦੋਸਤ ਨੂੰ
ਮੈਂਬਰ ਤੇ ਆਪਣੇ ਕਿਸੇ ਦੋਸਤ ਨੂੰ ਨਸ਼ਾ ਕਰਨ ਦੇਵਾਂਗਾ।
ਨਸ਼ਾ ਕਰਨ ਦੇਵਾਂਗਾ। ਮੈਂ ਪੰਜਾਬ ਸਰਕਾਰ ਵੱਲੋਂ
ਮੈਂ ਪੰਜਾਬ ਸਰਕਾਰ ਵੱਲੋਂ
ਨਸ਼ਿਆਂ ਖਿਲਾਫ ਚਲਾਈ ਮੁਹਿੰਮ
ਨਸ਼ਿਆਂ ਖਿਲਾਫ ਚਲਾਈ ਮੁਹਿੰਮ
ਵਿੱਚ ਪੰਜਾਬ ਪੁਲਿਸ ਦਾ
ਵਿੱਚ ਪੰਜਾਬ ਪੁਲਿਸ ਦਾ
ਪੂਰਾ ਸਹਿਯੋਗ ਦੇਵਾਂਗਾ।
ਪੂਰਾ ਸਹਿਯੋਗ ਦੇਵਾਂਗਾ।
ਮੈਂ ਤੁਹਾਡਾ ਹੁਣ ਇਸ ਤੇ ਬਹੁਤ ਧੰਨਵਾਦ ਕਰਦਾ ਵਾਂ ਔਰ ਆਪਾਂ ਇਹ ਪ੍ਰਵਾਨ ਕਰਦੇ ਹਾਂ ਕਿ ਇਹ ਸਾਰਾ ਜਿਹੜਾ ਸ਼ਪਥ ਹੈ, ਇਹ ਆਪਾਂ ਅੱਗੇ ਵੀ ਕਰਾਂਗੇ।
ਹੈ ਤੇ ਸਾਰਿਆਂ ਨੇ ਬਹੁਤ ਪਿਆਰ ਵੀ ਦਿੱਤਾ।
ਦੇਖੋ, ਅੱਜ ਦਾ ਮੁੱਖ ਉਦੇਸ਼ ਸੀਗਾ ਕਿ ਸਾਡਾ ਜਿਹੜਾ Awareness campaign ਵਾਸਤੇ ਔਰ ਇਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਬੁਲਾਇਆ ਸੀਗਾ ਔਰ ਇੱਥੇ ਇਲਾਕੇ ਦੇ ਜਿਹੜੇ ਵਿਧਾਇਕ ਸਾਹਿਬ ਔਰ ਹੋਰ ਜਿਹੜੇ ਮੈਂਬਰ ਸੀਗੇ ਆਏ, ਔਰ ਇੱਥੇ ਇਹੀ ਦੱਸਣ ਵਾਲੀ ਗੱਲ ਸੀਗੀ ਕਿ ਨਸ਼ਿਆਂ ਨੂੰ ਅਸੀਂ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ ਔਰ ਸੁਸਾਇਟੀ ਦੇ ਸਹਿਯੋਗ ਨਾਲ ਕਰਨਾ ਔਰ ਅਸੀਂ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ।
ਕਹਿੰਦੇ ਕਿ ਪਹਿਲੀ ਗੱਲ ਹੈ, ਸਾਰੀ ਗਲਤੀ ਮੇਰੀ ਨਹੀਂ। ਪਹਿਲੀ ਗੱਲ ਹੈ ਕਿ ਸਾਰੀ ਗਲਤੀ ਮੇਰੀ ਨਹੀਂ। ਅੱਛਾ ਚੱਲ, ਜੇ ਹੈ ਵੀ ਹੈ ਤੇ ਕੀ ਮੈਂ ਤੇਰੀ ਨਹੀਂ? ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਸਭ। ਉਹ ਕਹਿੰਦਾ ਏ ਕਿ ਪਿਆਰ ਤੇ ਜੰਗ ਵਿੱਚ ਜਾਇਜ਼ ਸਭ, ਮੈਂ ਤੇਰੀ ਹੇਰਾ ਫੇਰੀ ਨਹੀਂ।
ਔਰ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਪੂਰੀ ਚੁਣੌਤੀ ਹੈ ਕਿ ਅਸੀਂ ਨਾ ਕੇਵਲ ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ, ਬਲਕਿ ਉਹਨਾਂ ਨੇ ਜਿਹੜੀਆਂ ਨਸ਼ਾ ਵੇਚ-ਵੇਚ ਕੇ ਜੋ ਪ੍ਰਾਪਰਟੀਆਂ ਬਣਾਈਆਂ ਨੇ, ਚਾਹੇ ਉਹ ਚੱਲ ਹੈ ਜਾਂ ਚੱਲ ਹੈ, ਉਹ ਬਿਲਕੁਲ ਸੀਜ਼ ਕਰਕੇ ਅਸੀਂ ਦੇਵਾਂਗੇ।
ਮੇਰੀ ਮੰਨ ਤੇ ਆਪੋ ਆਪਣੇ ਰਾਹ ਪਈਏ, ਮੇਰੀ ਮੰਨ ਤੇ ਆਪੋ ਆਪਣੇ ਰਾਹ ਪਈਏ। ਵੇ ਕੀ ਕਹਿਣਾ, ਜਿੰਨੀ ਹੋਈ ਬਥੇਰੀ ਨਹੀਂ। Thank you very very much. ਮੈਂ ਤੁਹਾਡੇ ਸਾਰੇ ਲਈ ਇੱਕ ਛੋਟੀ ਜਿਹੀ ਪਰਫਾਰਮੈਂਸ ਕਰਨਾ ਚਾਹੁੰਦੀ ਹਾਂ।
ਆਲਰੇਡੀ ਅਸੀਂ ਪੰਜਾਬ ਦੇ ਇੱਕ ਸਾਲ ਦੇ ਵਿੱਚ ਸੌ ਕਰੋੜ ਤੋਂ ਵੱਧ ਜਿਹੜਾ ਇਹ ਪ੍ਰਾਪਰਟੀਆਂ ਸੀਜ਼ ਕੀਤੀਆਂ ਨੇ ਔਰ ਆਉਣ ਵਾਲੇ ਟਾਈਮ ਇੱਥੇ ਬਿਲਕੁਲ ਪਬਲਿਕ ਦੇ ਹੁੰਗਾਰੇ ਨਾਲ, ਪਬਲਿਕ ਦੀ ਸਪੋਰਟ ਦੇ ਨਾਲ ਅਸੀਂ ਨਸ਼ੇ ਨੂੰ ਬਿਲਕੁਲ ਖਤਮ, ਜੜ੍ਹੋਂ ਖਤਮ ਕਰਾਂਗੇ ਔਰ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ, ਜੋ ਸੀਐਮ ਸਾਹਿਬ ਦਾ ਸੁਪਨਾ, ਉਹਨੂੰ ਪੂਰਾ ਦੁਬਾਰਾ ਰੰਗਲੇ ਪੰਜਾਬ ਵਾਲੇ ਪਾਸੇ ਲੈ ਕੇ ਜਾਵਾਂਗੇ।
ਮੇਰੀ ਮੰਮੀ ਨੂੰ ਪਸੰਦ ਨਹੀਂ ਹੈ, ਜੋ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਗਾਣੇ ਨੂੰ। ਅੱਛਾ, ਨਾਲ ਗਾਓਗੇ ਸਾਰੇ ਜਾਣੇ? ਮੈਂ ਗਾਵਾਂ ਫਿਰ ਨਾਲ ਨਾਲ ਮੇਰੇ ਗਾਓਗੇ? ਹੋਵੇ ਜੇ ਪਤਾ ਲੱਗਾ ਮੇਰੇ ਡੈਡ ਨੂੰ, ਹੋਵੇ ਜੇ ਪਤਾ ਲੱਗਾ ਮੇਰੇ dad.
Thank you very.
Uh, who is here with us. Uh, so I would like to call Sunanda Sharma, and she's gonna take the mic now.
ਮਾਨਯੋਗ CM ਸਾਹਿਬ ਤੇ ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ, ਉਹਦੇ ਵਿੱਚ ਅ, ਪੁਲਿਸ
ਹਾਂਜੀ, ਸਾਰੇ ਜਣੇ ਰੈਡੀ ਹੋ?
So here we have the very talented, the very beautiful singer, poetess, one and only Sunanda Sharma.
ਜਿਹੜੀ ਰਿਕਵਰੀ ਵੀ ਕਰਦੀ ਹੈ, enforcement ਵੀ ਕਰਦੀ ਹੈ। ਪਰ ਇਹ ਇੱਕ ਉਪਰਾਲਾ ਪੰਜਾਬ ਪੁਲਿਸ ਵੱਲੋਂ, Mohali Police ਵੱਲੋਂ drugs ਦੇ ਅਗੇਂਸਟ ਅਵੇਅਰਨੈਸ ਦਾ ਹੈ, ਜਿਹਦੇ ਤਹਿਤ ਅੱਜ ਇੱਕ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਕਾਫੀ ਜਿਹੜੇ ਸਾਡੇ ਸੈਲੀਬ੍ਰਿਟੀਜ਼ ਨੇ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ, ਸਾਡੇ ਸਿਵਲ ਪ੍ਰਸ਼ਾਸਨ ਨੇ, ਸਾਡੇ ਹੈਲਥ ਡਿਪਾਰਟਮੈਂਟ ਤੋਂ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਵੀ ਸਾਡੇ ਨਾਲ ਆਏ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਸਾਰੇ? ਹਾਂਜੀ, ਸੋ ਮੈਨੂੰ ਲੱਗਦਾ ਜਿੰਨਾ ਜੋਸ਼ ਹੈ ਸਾਡੇ ਯੂਥ 'ਚ, ਮੈਨੂੰ ਪੂਰਾ ਵਿਸ਼ਵਾਸ ਹੈ ਸਾਡੇ ਬੱਚੇ ਆਲਰੇਡੀ ਬੜੇ ਸਿਆਣੇ ਨੇ ਔਰ ਡਰੱਗਸ ਵਾਲੇ ਪਾਸੇ ਨਾ ਆਪ ਜਾਣਗੇ ਨਾ ਕਿਸੇ ਨੂੰ ਜਾਣ ਦੇਣਗੇ, ਹੈ ਨਾ?
ਤਾਂ ਰਲ ਮਿਲ ਕੇ ਅ, ਅਸੀਂ ਸਾਰੇ ਜਿਹੜੇ ਨਸ਼ਿਆਂ ਦੇ ਖਿਲਾਫ ਅਵੇਅਰਨੈਸ ਕੈਂਪੇਨ ਤੇ ਮੈਸੇਜ ਦੇ ਰਹੇ ਹਾਂ। ਤੇ ਇਸ ਦੇ ਇਸ ਦੇ ਨਾਲ ਨਾਲ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਕਰੀਬ ਹਜ਼ਾਰ ਤੋਂ ਉੱਪਰ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹੜੇ ਕਿ ਕਲਾਸ ਅੱਠ, ਨੌਂ, ਦਸ, ਗਿਆਰਾਂ, ਬਾਰਾਂ ਤੋਂ ਨੇ, ਤਾਂ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ।
ਪ੍ਰੋਮਿਸ ਮੀ ਗਾਇਜ਼, ਏਦਾਂ ਹੱਥ ਉੱਪਰ ਕਰਕੇ ਸੇ ਨੋ ਟੂ ਡਰੱਗਸ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ। ਔਰ ਬਿਲਕੁਲ ਸਹੀ ਗੱਲ ਅਹ, ਕਹਿ ਕੇ ਗਏ ਸੀ ਕਰਤਾਰ ਹੁਣੇ ਕਿ ਸਾਰੇ ਲੋਕ, ਸਾਰੇ ਬੱਚੇ ਅਸੀਂ ਇੰਸਟਾਗ੍ਰਾਮ, ਫੇਸਬੁੱਕ, ਸੋਸ਼ਲ ਮੀਡੀਆ ਅਸੀਂ ਯੂਜ਼ ਕਰਦੇ ਹਾਂ ਤੇ ਇਹਦਾ ਅਸੀਂ ਸਹੀ ਉਪਯੋਗ ਵੀ ਕਰ ਸਕਦੇ ਹਾਂ।
ਅ, ਮੈਂ ਉਮੀਦ ਕਰਦਾ ਕਿ ਬੱਚੇ ਬਹੁਤ ਵਧੀਆ ਮੈਸੇਜ ਜਿਹੜਾ ਹੈਗਾ ਡਰੱਗਸ ਦੇ ਅਗੇਂਸਟ ਲੈ ਕੇ ਗਏ ਹੋਣਗੇ ਤੇ ਇਸੇ ਮੈਸੇਜ ਨੂੰ ਉਹ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਫੈਲਾਉਣਗੇ, ਤਾਂ ਕਿ ਜਿਹੜਾ ਸਾਡਾ ਮੈਸੇਜ ਹੈ ਕਿ Punjab says no to drugs, ਤਾਂ ਉਹ ਅ, ਵੱਧ ਤੋਂ ਵੱਧ ਜਿਹੜਾ ਹੈਗਾ ਉਹ ਫੈਲ ਸਕੇ ਤੇ ਵੱਧ ਤੋਂ ਵੱਧ ਲੋਕੀ ਇਹਦੇ ਬਾਰੇ Aware ਹੋ ਸਕਣ।
ਸਾਰੇ ਜਣੇ ਆਪੋ ਆਪਣੀਆਂ stories ਤੇ ਜਾ ਕੇ ਅੱਜ ਟੈਗ ਜ਼ਰੂਰ ਕਰੋ hashtag fit Punjab and hashtag Punjab against drugs. ਇਹ ਵੀ ਆਈ ਮੰਨ ਵੇ, ਮੇਰੀ ਮੰਮੀ ਨੂੰ ਪਸੰਦ ਨਹੀਂ ਤੂੰ ਵੇ, ਤੇਰਾ ਤੈਨੂੰ ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ।
ਦੇਖੋ, ਅੱਜ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜਾ ਉਪਰਾਲਾ ਇਹ ਕੀਤਾ ਗਿਆ, ਮੇਰੇ ਵੱਡੇ ਭਰਾ ਜਸਕਰਨ ਸਿੰਘ ਜੀ ਹੋਰਾਂ ਵੱਲੋਂ ਤੇ ਐਸਐਸਪੀ ਸਾਹਿਬ ਵੱਲੋਂ ਤੇ ਸਾਰੀ ਟੀਮ ਵੱਲੋਂ ਬਹੁਤ ਵਧੀਆ ਉਪਰਾਲਾ ਹੈ।
ਹੋ ਤੇਰੇ ਨਾਲ ਖੜੀਆਂ ਮੈਂ ਜਦੋਂ ਤੱਕ ਮਰਦੀ ਨੀ, ਦੁਨੀਆ ਦੀ ਪਰਵਾਹ ਕੀ ਕਿਸੇ ਤੋਂ ਮੈਂ ਡਰਦੀ।
ਪੰਜਾਬ, ਸਾਰੇ ਪੰਜਾਬ 'ਚ ਇੱਕ ਅੱਛਾ ਸੁਨੇਹਾ ਪੰਜਾਬ ਪੁਲਿਸ ਨੇ ਦਿੱਤਾ ਕਿ ਨਸ਼ੇ ਛਡਾਉਣ ਵਾਸਤੇ ਪੰਜਾਬ ਪੁਲਿਸ ਦਾ ਬੜਾ ਅਹਿਮ ਰੋਲ ਹੈ। ਆਹ ਸਟੇਜ ਦੇ ਉੱਪਰੋਂ ਜਿੰਨੀਆਂ ਗੱਲਾਂ ਸਾਰੀਆਂ ਕੀਤੀਆਂ ਗਈਆਂ ਔਰ ਨੌਜਵਾਨ ਬੱਚਿਆਂ ਨੇ, ਸਕੂਲ ਵਾਲੇ ਬੱਚਿਆਂ ਨੇ, ਜਿੰਨੇ ਨਾਲ ਸਾਡੇ ਕਲਾਕਾਰ, ਸਿੰਗਰ ਜਾਂ ਰਾਜਨੀਤੀ ਕਰਨ ਵਾਲੇ ਲੋਕ ਅਸੀਂ ਪਾਰਟੀਆਂ 'ਚੋਂ ਆਏ ਸੀਗੇ, ਤੇ ਸਭ ਤੋਂ ਵੱਧ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਸ ਤੋਂ ਵੱਡਾ ਉਪਰਾਲਾ ਹੋਰ ਪੰਜਾਬ ਪੁਲਿਸ ਨਹੀਂ ਸੀ ਕਰ ਸਕਦੀ।
ਇਹ ਵੈਸੇ ਲਿਰਿਸਿਸਟ ਨੇ ਲਾਈਨ ਲਿਖੀ ਹੈ, ਮੈਂ ਬਹੁਤ ਡਰਦੀ ਹਾਂ ਬਟ ਸਾਰਿਆਂ ਦਾ ਸਾਥ ਹੁੰਦਾ ਤੇ ਸਾਰੀ ਚੀਜ਼ ਬੜੀ ਈਜ਼ੀਲੀ ਨਿਕਲ ਜਾਂਦੀ ਹੈ। ਅੱਛਾ, ਸਾਰੇ ਇੱਧਰ ਵੀ ਮੇਰੇ ਨਾਲ ਗਾ ਕੇ ਹਾਂ। ਤੇਰੇ ਨਾਲ ਖੜੀਆਂ ਮੈਂ ਜਦੋਂ ਤੱਕ ਮਰਦੀ ਨੀ, ਦੁਨੀਆ ਦੀ ਪਰਵਾਹ ਕੀ ਕਿਸੇ ਤੋਂ ਮੈਂ ਡਰਦੀ ਨੀ।
ਮੈਂ ਅੱਜ ਇਸ ਪੰਜਾਬ ਪੁਲਿਸ ਦੇ ਸਾਰੇ ਸੀਨੀਅਰਸ ਨੂੰ, ਐਸਐਸਪੀ ਤੇ ਡੀਆਈਜੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਔਰ ਪੰਜਾਬ ਦੇ ਨਿਵਾਸੀਆਂ ਨੂੰ ਔਰ ਪੰਜਾਬ ਪੁਲਿਸ ਦੇ ਬਾਕੀ ਜ਼ਿਲ੍ਹਿਆਂ 'ਚ ਵੀ ਪੰਜਾਬ ਪੁਲਿਸ ਦੇ ਜਿਹੜੇ ਐਸਐਸਪੀ ਸਾਹਿਬਾਨ ਨੇ, ਵੱਡੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਲਿਆ ਸੀ, ਆਓ ਸਾਰੇ ਮਿਲ ਕੇ ਝੋਲੀ ਪਾਈਏ।
ਹੋ ਜਾਨੀ ਤੇਰਾ ਨਾਮ ਵੇ ਕਿੰਨਾ ਸੋਹਣਾ, ਜਾਨੀ ਤੇਰਾ ਨਾਮ ਵੇ ਕਿੰਨਾ ਸੋਹਣਾ ਵੇ, ਲੈ ਕੇ ਆਉਂਦਾ ਸਾਹ ਵੇ, ਮੈਨੂੰ ਤੇਰੇ ਬਿਨਾਂ ਹੈ ਨੀ ਹੋਰ ਕੰਮ ਵੇ, ਮੈਨੂੰ ਤੇਰੇ ਬਿਨਾਂ ਹੈ ਨੀ ਹੋਰ ਕੰਮ ਵੇ। ਉਹ ਮੇਰੀ ਮੰਮੀ ਨੂੰ ਪਸੰਦ ਨਹੀਂ ਤੂੰ, ਮੈਂ ਤੇਰਾ ਗੋਰਾ ਮੂੰਹ ਮੈਂ ਦੱਸਾਂ ਤੈਨੂੰ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੱਲ ਵੇ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੱਲ ਵੇ। Thank you very much, thank you so much,
ਦੇਖੋ, ਦੋ ਚੀਜ਼ਾਂ ਨੇ। Punjab police ਸਮੇਂ-ਸਮੇਂ ਸਿਰ ਸਰਕਾਰ ਦੀ ਨੀਅਤ ਅੱਛੀ ਹੋਣੀ ਚਾਹੀਦੀ ਹੈ। ਪੰਜਾਬ ਪੁਲਿਸ ਨੇ ਹਰ ਵੇਲੇ ਵਧੀਆ ਕੰਮ ਕੀਤਾ ਔਰ ਗੱਲ ਇਹ ਹੈ ਕਿ ਪੁਰਾਣੀਆਂ ਸਰਕਾਰਾਂ ਤੋਂ ਇਸ ਸਰਕਾਰ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
thank you, and I hope ਮੈਂ ਫਿਰ ਜਲਦੀ ਤੁਹਾਡੇ ਸਾਰਿਆਂ ਸਾਰੇ ਜਾਣੇ ਐਜੂਕੇਸ਼ਨ ਤੇ ਵੀ ਜ਼ਰੂਰ ਧਿਆਨ ਦਿਓ, ਪੜ੍ਹਾਈ ਬਹੁਤ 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 ਜ਼ਰੂਰੀ ਹੈ।
ਅੱਜ ਤੁਸੀਂ ਦੇਖੋ, ਸਾਡੇ ਪੰਜਾਬ ਪੁਲਿਸ ਦੇ ਅਫਸਰ ਸਾਰੇ ਇਮਾਨਦਾਰੀ ਨਾਲ ਕੰਮ ਰਹੇ ਨੇ। ਡਰੱਗਸ ਤੇ ਬਹੁਤ ਆ ਮੇਰਾ ਅੰਬਾਲਾ ਜਿਹੜਾ ਬਾਰਡਰ ਹੈ, ਇੱਥੋਂ ਇੱਕ ਨੈਕਸਸ ਜਿਹੜੀ ਚੇਨ ਨਹੀਂ ਸੀ ਟੁੱਟਦੀ ਯਾਰ।
Thank you very much, thank.
Thank you so much, uh, Sunanda Sharma ji.
ਇਹ ਮੋਹਾਲੀ ਜ਼ਿਲ੍ਹੇ ਦੇ SSP Sahib ਤੇ ਇਹਨਾਂ ਦੇ ਸਾਰੀ ਟੀਮ ਨੇ ਬਹੁਤ ਵਧੀਆ ਯੋਗਤਾ ਦੇ ਨਾਲ ਕੰਮ ਕੀਤਾ ਔਰ ਨਸ਼ੇ ਨੂੰ ਠੱਲ।
ਇੱਕ ਵਾਰੀ ਜ਼ੋਰਦਾਰ ਤਾਲੀਆਂ। Everybody put your hands together for Sunanda.
ਇਸ ਮੌਕੇ ਦੇ ਉੱਤੇ ਨਾਲ-ਨਾਲ ਪੋਸਟਰ ਮੇਕਿੰਗ ਕੰਪੀਟੀਸ਼ਨ ਦੇ ਵਿੱਚ ਜੇਤੂ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤੇ ਗਏ।
ਸਕੂਲ ਵਿਲੇਜ ਦਿਆਲਪੁਰਾ, ਇਕਵੰਜਾ ਸੌ ਰੁਪਏ ਦਾ ਕੈਸ਼ ਪ੍ਰਾਈਜ਼ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ। Second prize Tanisha Sharma Kaushik, class ten plus two, Government Girls Senior Secondary School Sohana, ਇਕੱਤੀ ਸੌ ਰੁਪਏ ਦਾ ਜੋ ਨਗਦ ਇਨਾਮ ਹੈ।
Third prize Nandini Rani, class eighth A, Government Senior Secondary School Jhanjeri, ਇੱਕੀ ਸੌ ਰੁਪਏ ਦਾ ਕੈਸ਼ ਪ੍ਰਾਈਜ਼।